ਅੱਜ ਇਹ ਮਲਕਪੁਰ ਵਿੱਚ ਅਮਰਜੀਤ ਕੌਰ, ਵਾਈਫ ਆਫ ਗੁਰਮੀਤ ਸਿੰਘ, ਉਹਨਾਂ ਦੇ ਘਰ ਤੇ ਕੀਤੀ ਜਾ ਰਹੀ ਹੈ, ਜਿਹੜੇ ਗਲਾਡਾ ਦੇ ਨਾਲ ਸਾਡੇ ਅਫੀਸ਼ੀਅਲ ਨਾਲ ਨੇ। ਜਿਹੜੀ ਅਨਅਧਿਕਾਰਤ ਇਨਕਰੋਚਮੈਂਟ ਹੈਗੀ ਆ ਇਹਨਾਂ ਦੀ ਦੇ ਨਾਲ, ਜਿਹੜੀ ਇਹ 2013 ਤੋਂ ਨਸ਼ੇ ਦਾ ਕੰਮ ਕਰਦੀ ਹੈ, ਜਿਹਦੇ ਤੇ ਤਕਰੀਬਨ 7-8 ਪਰਚੇ ਕੇਸ ਰਜਿਸਟਰਡ ਨੇ ਤੇ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਮੁਹਿੰਮ ਦੇ ਅਧੀਨ, ਤੇ ਇਹਦੇ ਵਿੱਚ ਗਲਾਡਾ ਵਾਲੇ ਅਫੀਸ਼ੀਅਲ ਸਾਡੇ ਨਾਲ ਨੇ ਤੇ ਕਾਰਵਾਈ ਕਰ ਰਹੇ ਨੇ। ਇਹ 2013 ਤੋਂ ਨਸ਼ਾ ਵੇਚਦੀ ਆ ਰਹੀ ਹੈ ਤੇ ਹੁਣ ਇਸ ਟਾਈਮ ਇਹ ਮੇਰੇ ਖਿਆਲ
ਇਹ ਰਹਿੰਦੇ ਇੱਥੇ ਸੀਗੇ ਕਿ ਕਿੱਦਾਂ ਸੀ?
ਹਾਂਜੀ ਹਾਂ, ਇੱਥੇ ਹੀ ਰਹਿੰਦੇ।
ਇੱਥੇ ਹੀ ਰਹਿੰਦੇ ਸੀਗੇ।
ਹਾਂਜੀ।
ਪਹਿਲਾਂ ਕਿੰਨੇ ਕੁ ਮਾਮਲੇ ਦਰਜ ਨੇ?
ਪਹਿਲਾਂ ਵੀ 7-8 ਮੁਕੱਦਮੇ ਦਰਜ ਹੈਗੇ ਨੇ ਤੇ 2013 ਤੋਂ ਲਗਾਤਾਰ ਕਰਦੀ ਆ ਰਹੀ ਹੈ।
ਸਰ, ਲਾਸਟ ਕਦੋਂ ਅਰੈਸਟ ਵਗੈਰਾ ਇਹਦੀ ਪਈ ਸੀ?
ਲਾਸਟ ਇਹ 21 ਚ ਪਈ ਆ ਇਹਦੀ ਲਾਸਟ ਅਰੈਸਟ 21 ਚ ਪਈ।
ਕਿਤੇ ਨਾ ਕਿਤੇ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਇਸੇ ਦੇ ਚੱਲਦਿਆਂ ਇਸ ਘਰ ਤੇ ਵੀ ਜਿਹੜੀ ਕਾਰਵਾਈ ਹੋਈ ਹੈ।
ਬਿਲਕੁਲ ਜੀ, ਇਹਨਾਂ ਦਾ ਅਨਅਧਿਕਾਰਤ ਇਨਕਰੋਚਮੈਂਟ ਵੀ ਜੀ, ਗਲਾਡਾ ਵਾਲੇ ਵੀ ਸਾਡੇ ਨਾਲ ਨੇ ਤੇ ਜਿਹੜਾ ਇਹਨੇ ਇਹ ਘਰ ਬਣਾਇਆ ਸੀ, ਧੱਕੇ ਨਾਲ ਬਣਾਇਆ ਸੀ ਤੇ ਦੂਜੀ ਗੱਲ ਇਹ ਨਸ਼ੇ ਤੋਂ ਜਿਹੜਾ ਪੈਸਾ ਇਕੱਠਾ ਕਰਕੇ ਬਣਾਇਆ ਸੀ ਤੇ ਇਹ ਜਿਹੜੀ ਨਸ਼ਾ ਮੁਕਤ ਪੰਜਾਬ ਵੱਲ ਅਸੀਂ ਵਧ ਰਹੇ ਹਾਂ ਤੇ ਉਹਦੀ ਮੁਹਿੰਮ ਅਧੀਨ ਅਸੀਂ ਇਹ ਕਾਰਵਾਈ ਕਰ ਰਹੇ ਹਾਂ।